ਹਾਂਜੀ ਦੋਸਤੋ, ਜਿਹੜੀ ਸਾਡੀ ਅੱਜ ਦੀ ਰੈਸਪੀ ਹੈਗੀ ਹੈ ਜੀ, ਮੈਂ ਦੁੱਧ ਦੀ ਤਿਆਰ ਕਰਾਂਗਾ। ਮੈਂ ਇਹਦੇ ਵਿੱਚ ਗਲਾਸ ਦੁੱਧ ਲਿਆ। ਬਾਕੀ ਜਿਹੜੇ ਮੈਂ ਜੋ ਵੀ ਸਮਾਨ ਲਿਆ ਹੈਗਾ, ਤੁਸੀਂ ਆਪਣੀ ਲੋੜ ਅਨੁਸਾਰ ਲੈ ਸਕਦੇ ਆ। ਸੋ ਮੈਂ ਜਿੰਮ ਜਾਂਦਾ, ਮੈਂ ਉਸ ਅਕੋਰਡਿੰਗ ਲਿਆ, ਤੁਸੀਂ ਆਪਣੇ ਹਿਸਾਬ ਨਾਲ ਲੈ ਸਕਦੇ ਆ। ਸੋ ਅਲਸੀ ਦਾ ਮੈਂ ਇੱਕ ਚਮਚਾ ਪਾਇਆ, ਤੁਸੀਂ ਥੋੜ੍ਹਾ ਘੱਟ ਪਾਉਣਾ ਹੈਗਾ ਆਪਣੇ ਹਿਸਾਬ ਨਾਲ। ਸੋ ਲਓ ਜੀ, ਮੈਂ ਦੁੱਧ ਰੈਡੀ ਕਰਕੇ ਤੁਹਾਨੂੰ ਕਿੱਦਾਂ ਰੈਡੀ ਕਰਨਾ ਹੈ। ਇਹਦੇ ਵਿੱਚ ਮੈਂ ਥੋੜ੍ਹਾ ਇਲਾਇਚੀ ਪਾਊਡਰ ਅਤੇ ਥੋੜ੍ਹਾ ਹਲਦੀ ਪਾਊਡਰ ਪਾਵਾਂਗਾ। ਸੋ ਚਲੋ ਆਪਾਂ ਤਿਆਰ ਕਰਦੇ ਹਾਂ, ਮੈਂ ਤੁਹਾਨੂੰ ਨਾਲ ਨਾਲ ਦੱਸਦਾ ਇਹਨੂੰ ਕਿੱਦਾਂ ਤਿਆਰ ਕਰਨਾ। ਲਓ ਜੀ, ਸਭ ਤੋਂ ਪਹਿਲਾਂ ਅਸੀਂ ਦੁੱਧ ਕਰਾਂਗੇ ਗਰਮ। ਲਓ ਜੀ, ਥੋੜ੍ਹਾ ਅਸੀਂ ਪਾਵਾਂਗੇ ਹਲਦੀ ਪਾਊਡਰ। ਉਸ ਤੋਂ ਬਾਅਦ ਥੋੜ੍ਹਾ ਲੋੜ ਅਨੁਸਾਰ ਅਸੀਂ ਇਲਾਇਚੀ ਪਾਊਡਰ ਪਾਉਣਾ ਜੀ। ਇਸ ਤੋਂ ਬਾਅਦ ਦੁੱਧ ਅਸੀਂ ਪਾ ਦੇਣਾ ਜੀ ਆਪਣੇ ਕੱਪ ਦੇ ਵਿੱਚ। ਲਓ ਜੀ, ਹੁਣ ਪਾਣੀ ਆਪਾਂ ਅਲਸੀ, ਮੈਂ ਇੱਕ ਚਮਚਾ ਪਾ ਰਿਹਾ, ਤੁਸੀਂ ਆਪਣੇ ਅਕੋਰਡਿੰਗ ਥੋੜ੍ਹੀ ਘੱਟ ਪਾਣੀ ਹੈਗੀ ਹੈ, ਕਿਉਂਕਿ ਮੈਂ ਤਾਂ ਜਿੰਮ ਜਾਂਦਾ, ਉਹਦੇ ਅਕੋਰਡਿੰਗ ਪਾਉਣਾ, ਤੁਸੀਂ ਥੋੜ੍ਹੀ ਘੱਟ ਹੀ ਪਾਉਣੀ ਹੈ ਜੀ। ਤੋਂ ਇਸ ਤੋਂ ਬਾਅਦ ਅਸੀਂ ਪਾਉਣੇ ਜੀ ਬਦਾਮ ਅਤੇ ਕਾਜੂ। ਤੁਸੀਂ ਬਿਲਕੁਲ ਇਹਦਾ ਪਾਊਡਰ ਬਣਾ ਲੈਣਾ। ਮੈਂ ਥੋੜ੍ਹੇ ਇਹਨਾਂ ਨੂੰ ਥੋੜ੍ਹਾ ਘੱਟ ਬਰੀਕ ਕੀਤਾ ਹੈਗਾ, ਤੁਸੀਂ ਬਿਲਕੁਲ ਇਹਨਾਂ ਨੂੰ ਬਰੀਕ ਕਰ ਲੈਣਾ, ਬਰੀਕ ਕਰਨਾ ਜੀ। ਲਓ ਜੀ, ਹੁਣ ਅਸੀਂ ਇਹਨੂੰ ਕਰ ਲੈਣਾ ਮਿਕਸ। ਬਦਾਮ ਤੁਸੀਂ ਜਿਹੜੇ ਆ ਬਿਲਕੁਲ ਇਹਨਾਂ ਨੂੰ ਬਰੀਕ ਕਰ ਲੈਣਾ ਜੀ। ਰੈਸਪੀ ਸਾਡੀ ਬਿਲਕੁਲ ਰੈਡੀ ਹੋ ਗਈ ਆ। ਸੋ ਇਹਨੂੰ ਟਰਾਈ ਕਰਿਓ। ਨਾਲ ਜੇ ਤੁਸੀਂ ਕੁਝ ਖਾਣਾ ਇਹਦੇ ਪੀਨਟਸ ਖਾ ਸਕਦੇ ਆ, ਚਨੇ ਖਾ ਲਓ, ਭੁੰਨੇ ਹੋਏ ਚਨੇ ਖਾ ਸਕਦੇ ਤੁਸੀਂ। ਸੋ ਬਿਲਕੁਲ ਰੈਡੀ ਹੈ, ਇਹਨੂੰ ਜ਼ਰੂਰ ਟਰਾਈ ਕਰਿਓ। ਕਮੈਂਟਾਂ ਰਾਹੀਂ ਮੈਨੂੰ ਜ਼ਰੂਰ ਦੱਸਿਓ ਤੁਹਾਨੂੰ ਇਹ ਰੈਸਪੀ ਕਿੱਦਾਂ ਲੱਗੀ। ਸੋ ਓਕੇ, ਬਾਏ ਬਾਏ।